ਦਿਲਜੀਤ ਬਹੁਤ ਅੱਛਾ ਆਰਟਿਸਟ ਹੈ, ਗਾਉਂਦਾ ਰਵੇ, ਵਜਾਉਂਦਾ ਰਵੇ, ਦੁਨੀਆ ਭਰ ਦੇ ਵਿੱਚ ਆਵਾਜ਼ ਨੂੰ ਕੋਈ ਨਹੀਂ ਰੋਕਦਾ। ਮੈਂ ਦੇਸ਼ ਲਈ ਕੁਝ ਵੀ ਕਰਨ ਨੂੰ ਤਿਆਰ ਹਾਂ।
ਕੇਂਦਰ ਸਰਕਾਰ ਵੱਲੋਂ ਜੀਐਸਟੀ ਦਰਾਂ ਦੇ ਵਿੱਚ ਵੱਡੀ ਜਿਹੜੀ ਰਾਹਤ ਦਿੱਤੀ ਗਈ ਹੈ, ਕਿਉਂਕਿ ਤਿਉਹਾਰੀ ਸੀਜ਼ਨ ਆ, ਇਹਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਪਾਈ ਜਾ ਰਹੀ ਹੈ, ਕਿਉਂਕਿ ਆਟੋਮੋਬਾਈਲ ਦੇ ਵਿੱਚ ਲੋਕਾਂ ਨੂੰ ਜਿਹੜਾ ਕਿ ਆਮ ਤੌਰ ਤੇ ਜਦੋਂ ਧਨਤੇਰਸ ਹੁੰਦਾ ਤੇ ਲੋਕ ਜ਼ਿਆਦਾ ਜਿਹੜੀ ਇਹ ਸ਼ਾਪਿੰਗ ਕਰਦੇ ਨੇ ਤੇ ਉਹਦੇ ਵਿੱਚ ਚਾਹੁੰਦੇ ਨੇ ਕਿ ਉਹਨਾਂ ਨੂੰ ਕੋਈ ਰਾਹਤ ਮਿਲੇ, ਪਰ ਇਸ ਵਾਰ ਜਿਹੜਾ ਤਿਉਹਾਰੀ ਸੀਜ਼ਨ ਆ ਤੇ ਲੋਕਾਂ ਨੂੰ ਵੱਡੀ ਜਿਹੜੀ ਆ ਰਾਹਤ ਮਿਲ ਰਹੀ ਆ, ਵੱਡੀ ਜਿਹੜੀ ਆ ਉਹ ਜਿਸ ਕੇ ਚੱਲਦੇ ਇਸ ਵਾਰ ਬਾਜ਼ਾਰ ਦੇ ਵਿੱਚ ਵੀ ਤੇਜ਼ੀ ਦੇਖਣ ਨੂੰ ਮਿਲ ਰਹੀ ਆ। ਅੱਜ ਇੱਥੇ ਭਾਜਪਾ ਦੇ ਸੀਨੀਅਰ ਆਗੂ ਨੇ ਇਕਬਾਲ ਸਿੰਘ ਲਾਲਪੁਰਾ ਪਹੁੰਚੇ ਨੇ, ਜੀਐਸਟੀ ਨੂੰ ਲੈ ਕੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਹੈ, ਗੱਲਬਾਤ ਕਰਦੇ ਹਾਂ। ਲਾਲਪੁਰਾ ਸਾਹਿਬ, ਤਿਉਹਾਰੀ ਸੀਜ਼ਨ ਆ, ਇੱਕ ਬੀਜੇਪੀ ਵੱਲੋਂ ਨਾਅਰਾ ਦਿੱਤਾ ਕਿ ਅੱਛੇ ਦਿਨ ਆਏਂਗੇ, ਕਹਿੰਦੇ ਹੁਣ ਸਸਤੇ ਦਿਨ ਆ ਗਏ ਨੇ, ਫਰਕ ਪਿਆ, ਕਿੰਨਾ ਪਿਆ?
ਦੇਖੋ, ਹਰ ਆਦਮੀ ਨੂੰ ਫਰਕ ਪਿਆ। ਪਹਿਲੀ ਗੱਲ ਤੇ ਸਕੂਲ ਦੇ ਬੱਚੇ ਨੂੰ ਸਸਤੀਆਂ ਕਿਤਾਬਾਂ, ਪੈਨਸਲਾਂ, ਨਕਸ਼ੇ, ਸਭ ਚੀਜ਼ ਮਿਲੇਗਾ। ਬਜ਼ੁਰਗਾਂ ਨੂੰ ਫ੍ਰੀ ਇੰਸ਼ੋਰੈਂਸ, ਸਸਤੀਆਂ ਮੈਡੀਸਨਸ, ਜਿਹੜਾ ਘਰ ਵਾਲੀਆਂ ਗ੍ਰਹਿਣੀਆਂ ਨੂੰ ਸਸਤਾ ਦੁੱਧ, ਸਸਤਾ ਖਾਣ ਦਾ ਸਮਾਨ। ਸੋ ਬਿਲਡਿੰਗ ਬਣਾਉਣ ਵਾਲਿਆਂ ਨੂੰ ਵੀ ਦਸ ਪਰਸੈਂਟ, ਅਠਾਈ ਤੋਂ ਦਸ ਪਰਸੈਂਟ ਘਟਿਆ। ਗੱਡੀ ਚਲਾਉਣ ਵਾਲਿਆਂ ਨੂੰ ਵੀ ਟੈਕਸ ਰਾਹਤ ਮਿਲੀ ਹੈ। ਸੋ ਹਰ ਆਦਮੀ ਨੂੰ ਇਹਦਾ ਫਾਇਦਾ ਹੋਏਗਾ।
ਕਿਉਂਕਿ ਤਿਉਹਾਰੀ ਸੀਜ਼ਨ ਆ, ਕਿਉਂਕਿ ਆਮ ਤੌਰ ਤੇ ਹਰ ਕੋਈ ਚਾਹੁੰਦਾ ਸੀ ਕਿ ਇਸ ਸੀਜ਼ਨ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਕਿਉਂਕਿ ਖਰੀਦਦਾਰੀ ਹੁੰਦੀ ਆ, ਹਰ ਕਿਸੇ ਦੀ ਜਿਹੜੀ ਆ ਉਮੀਦ ਹੁੰਦੀ ਆ ਕਿ ਇਸ ਦੇ ਵਿੱਚ ਉਹ ਸਸਤੀ ਚੀਜ਼ ਲੈਣ, ਕਿਉਂਕਿ ਆਟੋਮੋਬਾਈਲ ਦੇ ਵਿੱਚ ਵੱਡੀ ਰਾਹਤ ਮਿਲ ਰਹੀ ਹੈ।
ਸਭ ਨੂੰ ਮਿਲੀ ਹੈ ਜੀ, ਮੈਂ ਹਰ ਇੱਕ ਨੂੰ ਰਾਹਤ ਮਿਲੀ ਹੈ, ਅਠਾਈ ਤੋਂ ਘੱਟ ਕੇ ਅਠਾਰਾਂ ਪਰਸੈਂਟ।
ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਤੰਜ ਕੱਸ ਰਹੀ ਹੈ, ਕਹਿੰਦੀ ਆਪ ਹੀ ਵਧਾਤੇ, ਕਹਿੰਦੇ ਹੁਣ ਜਦੋਂ ਸਾਰਾ ਕੁਝ ਲੈ ਕੇ ਕਹਿੰਦੇ ਹੁਣ ਸਸਤਾ ਕਰਤਾ। ਇਹ ਪੂਰੀ ਜਿਹੜੇ ਜਿਹੜੇ ਕਨਫਿਊਜ਼ਨ ਕਿਵੇਂ ਦੇਖ ਰਹੇ?
ਉਹ ਆਪ ਕਨਫਿਊਜ਼ਡ ਹੈ। Aam Aadmi Party is a totally confused party. ਉਹਨਾਂ ਨੇ, ਮੈਂ ਸਮਝਦਾ, ਤੰਜ ਹੀ ਕਰਦੇ ਰਹੇ ਆ, ਤਮਾਸ਼ਾ ਕਰਦੇ ਰਹੇ ਆ, ਟੈਲੀਵਿਜ਼ਨਾਂ ਤੇ ਵੀ ਤੇ ਫਿਲਮਾਂ 'ਚ ਵੀ, ਸਟੇਜਾਂ ਤੇ ਵੀ, ਤੇ ਹੁਣ ਵੀ ਉਹ ਤਮਾਸ਼ਾ ਹੀ ਕਰ ਰਹੇ ਆ, ਉਹਦੇ ਤੋਂ ਜ਼ਿਆਦਾ ਕੁਝ ਨਹੀਂ ਹੈਗਾ।
ਤੇ ਹੁਣ ਵੀ ਉਹ ਕਹਿ ਰਹੇ ਨੇ, ਕਹਿੰਦੇ ਬੀਜੇਪੀ ਹਮੇਸ਼ਾ ਹੀ ਪੰਜਾਬ ਦੇ ਨਾਲ ਪੱਖਪਾਤ ਕਰਦੀ ਆ, ਫਲੱਡ ਆਏ ਨੇ ਸੋਲਾਂ ਸੌ ਕਰੋੜ ਦੇ ਕੇ ਕਹਿੰਦੇ ਉਹ ਕਰ ਗਏ, ਜਦ ਕਿ ਅਸੀਂ ਮੰਗਿਆ ਤਾਂ ਵੀਹ ਹਜ਼ਾਰ ਕਰੋੜ ਸੀ।
ਉਹਨਾਂ ਨੇ ਤੇਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ ਸੀ ਉਹਨਾਂ ਦੇ ਚੀਫ ਸੈਕਟਰੀ ਨੇ। ਬਾਰਾਂ ਹਜ਼ਾਰ ਕਰੋੜ ਪਹਿਲਾਂ ਸੀ, ਸੋਲਾਂ ਸੌ ਕਰੋੜ ਉਹ ਇਹ ਦੇ ਦਿੱਤਾ। ਉਸ ਤੋਂ ਇਲਾਵਾ ਘਰ ਬਣਾਉਣ ਲਈ ਦੂਜਿਆਂ ਨੂੰ ਪੈਸੇ ਦਿੱਤੇ ਆ, ਤੇ ਇਹ ਜਿਹੜੇ ਆ ਉਹਨਾਂ ਤੋਂ ਬਹੁਤ ਜ਼ਿਆਦਾ।
ਅੱਛਾ ਲਾਲ ਪ੍ਰਸਾਦ, ਲਾਸਟ ਕੁਐਸਚਨ ਆ ਮੇਰਾ ਇਹ, ਅੱਜ ਜਿਸ ਤਰ੍ਹਾਂ ਪੰਜ ਪਾਕਿਸਤਾਨ ਨਾਲ ਸਾਡੇ ਸੰਬੰਧ ਨੇ ਜਿਹੜੇ ਉਹ ਖਰਾਬ ਨੇ ਤੇ ਕੇਂਦਰ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਸੰਬੰਧ ਜਿਹੜੇ ਤੋੜ ਲਏ ਗਏ ਨੇ, ਇੱਕ ਇੱਥੇ ਪੰਜਾਬੀ ਫਿਲਮਾਂ ਜਿਹੜੀਆਂ ਰਿਲੀਜ਼ ਉਹ ਵੀ ਜਿਹੜੀਆਂ ਪਾਕਿਸਤਾਨ ਨਾਲ ਸੀਗਾ ਉਹ ਰੋਕ ਦਿੱਤੀ ਗਿਆ। ਅੱਜ Diljit Dosanjh ਬੜਾ ਤੰਜ ਕੱਸ ਰਹੇ ਨੇ, ਕਹਿੰਦੇ ਸ਼ਾਇਦ ਸਿੱਖਾਂ ਕਰਕੇ ਜਿਹੜੀ ਆ ਉਹ ਕੀਤਾ ਜਾ ਰਿਹਾ, ਮੈਚ ਕਹਿੰਦਾ ਹੋ ਰਹੇ ਨੇ ਤੇ ਸਾਡੀਆਂ ਫਿਲਮਾਂ ਰੋਕ ਦਿੱਤੀਆਂ ਗਈਆਂ।
ਦੇਖੋ, ਭਾਰਤ ਸਰਕਾਰ ਹਰ ਇੱਕ ਨੂੰ ਦੇਸ਼ ਪਿਆਰ, ਮੇਰਾ ਦੇਸ਼ ਮੈਨੂੰ ਪਿਆਰਾ ਹੈ, ਮੇਰਾ ਦੇਸ਼ ਲਈ ਮੈਨੂੰ ਕੁਝ ਵੀ ਕਰਨਾ ਪਵੇ, ਮੈਂ ਕਰਾਂਗਾ। ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ। ਦਸ ਲੱਖ ਬੰਦਾ ਉਸ ਧਰਤੀ ਨੂੰ ਛੱਡ ਕੇ ਇੱਥੇ ਲ- ਆਇਆ, ਦਸ ਲੱਖ ਬੰਦੇ ਮਾਰੇ ਗਏ। ਅਸੀਂ ਆਪਣੇ ਇਤਿਹਾਸ ਨੂੰ ਯਾਦ ਕਰੀਏ। ਦਿਲਜੀਤ ਬਹੁਤ ਅੱਛਾ ਆਰਟਿਸਟ ਹੈ, ਗਾਉਂਦਾ ਰਵੇ, ਵਜਾਉਂਦਾ ਰਵੇ, ਦੁਨੀਆ ਭਰ ਦੇ ਵਿੱਚ ਆਵਾਜ਼ ਨੂੰ ਕੋਈ ਨਹੀਂ ਰੋਕਦਾ। ਸੋ ਮੈਂ ਉਸ ਵਿਅਕਤੀ ਦੇ ਬੱਚੇ ਤੇ ਕੁਝ ਨਹੀਂ ਕਹਿਣਾ ਚਾਹੁੰਦਾ, ਲੇਕਿਨ ਮੇਰੇ ਅੰਦਰ ਦੇਸ਼ ਪਿਆਰ ਹੈ, ਮੈਂ ਦੇਸ਼ ਲਈ ਕੁਝ ਵੀ ਕਰਨ ਨੂੰ ਤਿਆਰ ਹਾਂ।
ਧੰਨਵਾਦ। ਠੀਕ ਆ, ਇਕਬਾਲ ਸਿੰਘ ਲਾਲਪੁਰਾ ਸੀਗੇ। ਸਪਸ਼ਟ ਤੌਰ ਤੇ ਅ, ਕਹਿੰਦੇ ਅੱਜ ਜਿਸ ਤਰ੍ਹਾਂ ਕੇਂਦਰ ਸਰਕਾਰ ਵੱਲੋਂ ਜੀਐਸਟੀ ਰਾਹਤ ਦਿੱਤੀ ਗਈ ਆ ਤੇ ਆਮ ਕੰਜ਼ਿਊਮਰ ਨੂੰ ਆ ਜਿਹੜੀ ਆ ਵੱਡੀ ਜਿਹੜੀ ਆ ਰਾਹਤ ਮਿਲੂਗੀ, ਕਿਉਂ ਤਿਉਹਾਰੀ ਸੀਜ਼ਨ ਦੇ ਵਿੱਚ ਇਸ ਤਰ੍ਹਾਂ ਦੀ ਰਾਹਤ ਜਿਹੜੀ ਆ ਹਰ ਕੋਈ ਚਾਹੁੰਦਾ ਸੀ ਕਿ ਉਹਨਾਂ ਨੂੰ ਜਿਹੜੀ ਆ ਵੱਡੀ ਰਾਹਤ ਮਿਲੇ। ਦੂਜੇ ਪਾਸੇ ਤੇ ਅ, Diljit Dosanjh ਵੱਲੋਂ ਜਿਸ ਤਰ੍ਹਾਂ ਅੱਜ ਤੰਜ ਕੱਸਿਆ ਗਿਆ ਕਿ ਇੱਕ ਪਾਸੇ ਤਾਂ ਮੈਚ ਹੋ ਰਹੇ ਨੇ, ਉਹਨਾਂ ਦੀ ਫਿਲਮ ਜੋ ਫਰਵਰੀ ਦੇ ਵਿੱਚ ਅ, ਜਿਹੜੀ ਸ਼ੂਟਿੰਗ ਹੋਈ ਸੀ ਤੇ ਹੁਣ ਰਿਲੀਜ਼ ਹੋਈ ਆ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਤੇ ਰੋਕ ਲਾ ਦਿੱਤੀ ਗਈ, ਪਰ ਦੂਜੇ ਪਾਸੇ ਜਿਹੜੇ ਇੰਟਰਨੈਸ਼ਨਲ ਜਿਹੜੇ ਮੈਚ ਆ ਉਹ ਹੋ ਰਹੇ ਨੇ। ਇਹਨੂੰ ਲੈ ਕੇ ਅ, ਇਕਬਾਲਪੁਰਾ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਕਿ ਬੱਚਾ ਏ, ਅਸੀਂ ਅ, ਜਿਹੜਾ ਉਸ ਮਤੇ ਤੰਜ ਨਹੀਂ ਕਰਾਂਗੇ, ਪਰ ਜਿਸ ਤਰ੍ਹਾਂ ਪਾਕਿਸਤਾਨ ਵੱਲੋਂ ਅ, ਕੀਤਾ ਗਿਆ ਘਿਨਾਉਣਾ ਕਾਂਡ, ਉਹਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਸੀ, ਉਹ ਜਿਹੜਾ ਹਰ ਕਿਸੇ ਦੀ ਜਿਹੜੀ ਆ ਅ, ਦਿਲਾਂ ਦੇ ਵਿੱਚ ਉਹ ਹੈ ਕਿ ਪੰਜਾਬ ਅ, ਜਿਹੜਾ ਪਾਕਿਸਤਾਨ ਦੇ ਪ੍ਰਤੀ ਲੋਕਾਂ ਦੇ ਵਿੱਚ ਨਫ਼ਰਤ ਆ, ਕਿਉਂਕਿ ਹਮੇਸ਼ਾ ਹੀ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਆ, ਉਹ ਦੇਸ਼ ਦਾ ਮਾਹੌਲ ਆ, ਉਹ ਖਰਾਬ ਕਰਨਾ ਚਾਹੁੰਦਾ। ਇਹ ਲੈ ਕੇ ਜਿਹੜਾ ਸਪਸ਼ਟ ਤੌਰ ਤੇ ਅ, ਲਾਲਪੁਰਾ ਨੇ ਜਿਹੜਾ ਆਪਣੇ ਜਿਹੜੇ ਤੌਰ ਤੇ ਤੰਜ ਕੱਸਣੇ ਤੇ ਨਾਲ ਆਮ ਆਦਮੀ ਪਾਰਟੀ ਸਰਕਾਰ ਤੇ ਵੀ ਉਹਨਾਂ ਨੇ ਕਿਹਾ ਕਿ ਉਹ ਆਪ ਕਨਫਿਊਜ਼ ਆ ਕਿ ਉਹਨਾਂ ਨੇ ਕਰਨਾ ਕੀ ਆ। ਕੈਮਰਾਮੈਨ ਰਮੇਸ਼ ਦੇ ਨਾਲ ਗੁਰਦੀਪ ਬੈਨੀਪਾਲ, ਡੇਲੀ ਪੋਸਟ ਪੰਜਾਬੀ।